ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਖਬਰ ਫਿਲੌਰ ਤੋਂ ਆਪਾਂ ਲੈ ਰਹੇ ਹਾਂ। ਅਹ ਕੁਝ ਦਿਨ ਪਹਿਲਾਂ ਆਪਾਂ ਖਬਰ ਕੀਤੀ ਸੀ SHO ਫਿਲੌਰ ਭੂਸ਼ਣ ਕੁਮਾਰ, ਜਿਨ੍ਹਾਂ ਪਰ ਬਹੁਤ ਹੀ ਗੰਭੀਰ ਦੋਸ਼ ਜਿਹੜੇ ਆ ਦੋ ਪਰਿਵਾਰਾਂ ਵੱਲੋਂ ਲਗਾਏ ਗਏ ਸਨ, ਤੇ ਜੋ ਫਿਲੌਰ ਤੋਂ ਲੋਕ ਇਨਸਾਫ ਮੰਚ ਉਹਨਾਂ ਵੱਲੋਂ ਅਹ ਇਹਨਾਂ ਦੋਵਾਂ ਪਰਿਵਾਰਾਂ ਨੂੰ ਮੀਡੀਆ ਦੇ ਸਾਹਮਣੇ ਲਿਆ ਕੇ ਜਿਹੜੇ ਆ ਇਹ ਇਲਜ਼ਾਮ ਜਿਹੜੇ ਆ ਉਕਤ SHO ਉੱਪਰ ਲਗਾਏ ਗਏ ਸਨ। ਪੁਲਿਸ ਵੱਲੋਂ ਕਾਰਵਾਈ ਕਰਦੇ ਹੋਏ ਅੱਜ ਡੀਐਸਪੀ ਫਿਲੌਰ ਵੱਲੋਂ ਇਹ ਜਿਹੜਾ ਇਹ ਦੋਸ਼ ਲਗਾਏ ਸਨ, ਉਹਦਾ ਅੱਜ ਜਿਹੜਾ ਪੱਖ ਆ ਪੁਲਿਸ ਵਿਭਾਗ ਵੱਲੋਂ ਜਿਹੜਾ ਅੱਜ ਪੱਖ ਆਖਰਕਾਰ ਉਹਨਾਂ ਸਾਹਮਣੇ ਆਇਆ, ਜਿਹਦੇ ਵਿੱਚ ਉਹਨਾਂ ਨੇ ਅ, ਜਿਹੜੀ ਜਾਣਕਾਰੀ ਦਿੱਤੀ ਆ ਉਹਦੇ ਵਿੱਚ ਅ, ਉਕਤ SHO ਦੇ ਉੱਪਰ ਜਿਹੜੀ ਆ ਉਹ ਐਫ ਆਈ ਆਰ ਜਿਹੜੀ ਆ ਦਰਜ ਕਰਕੇ ਜਿਹੜੀ ਆ ਉਹ ਪੁਲਿਸ ਵੱਲੋਂ ਜਿਹੜੀ ਆ ਆਪਣੀ ਅ, ਕਾਰਵਾਈ ਜਿਹੜੀ ਆ ਉਹ ਆਰੰਭ ਕਰ ਦਿੱਤੀ ਗਈ ਹੈਗੀ ਆ। ਤੇ ਉਹਦੇ ਵਿੱਚ ਜਿਹੜੇ ਹੈਗੇ ਆ ਉਹਨਾਂ ਉੱਪਰ ਜਿਹੜੀ ਐਫ ਆਈ ਆਰ ਦਰਜ ਕੀਤੀ ਗਈ ਹੈਗੀ ਆ, ਉਹਦੇ ਉੱਪਰ ਕੀ ਕੀ ਦੋਸ਼ ਜਿਹੜੇ ਸ਼ਾਮਲ ਹੈਗੇ ਆ, ਔਰ ਉਹਦੇ ਨਾਲ ਨਾਲ ਦੂਸਰਾ ਪੱਖ ਜਿਹੜਾ ਆਪਾਂ ਦੇਖਦੇ ਹੈਗੇ ਆ, ਲੋਕ ਇਨਸਾਫ ਮੰਚ ਵੱਲੋਂ ਅੱਜ ਅਹ, ਵੱਖ-ਵੱਖ ਹੋਰ ਜਥੇਬੰਦੀਆਂ ਜਾਂ ਭਰਾਤਰੀ ਜਥੇਬੰਦੀਆਂ ਦੇ ਨਾਲ ਇੱਕ ਇਕੱਠ ਕਰਕੇ ਜਿਹੜਾ ਆ ਉਹ ਜਿਹੜੇ ਪੀੜਤ ਪਰਿਵਾਰ ਆ ਉਹਨਾਂ ਦਾ ਸਾਥ ਦੇਣ ਤੇ ਉਹਨਾਂ ਦੇ ਨਾਲ ਡਟਣ ਦਾ ਜਿਹੜਾ ਫੈਸਲਾ ਕੀਤਾ ਗਿਆ। ਤੇ ਉਹਦੇ ਨਾਲ ਨਾਲ ਜਿਹੜੇ ਆ ਅਹ ਜਿਹੜੀ ਕਾਰਵਾਈ ਪੁਲਿਸ ਵੱਲੋਂ ਕੀਤੀ ਗਈ ਆ, ਉਹਦੇ ਨਾਲ ਨਾਲ ਜਿਹੜੀ ਗ੍ਰਿਫਤਾਰੀ ਆ ਉਕਤ SHO ਦੀ ਜਿਹੜੀ ਆ ਕਰਨ ਵਾਸਤੇ ਵੀ ਉਹਨਾਂ ਵੱਲੋਂ ਜਿਹੜੀ ਆ ਮੰਗ ਕੀਤੀ ਗਈ ਹੈਗੀ, ਤੇ ਜੇਕਰ ਅਜਿਹਾ ਨਹੀਂ ਕੀਤਾ ਜਾਂਦਾ ਤਾਂ ਭਵਿੱਖ ਵਿੱਚ ਉਹਨਾਂ ਵੱਲੋਂ ਜਿਹੜਾ ਵੱਡਾ ਅੰਦੋਲਨ ਜਿਹੜਾ ਕੀਤੇ ਜਾਣ ਦੀ ਜਿਹੜੀ ਆ ਗੱਲ ਉਹ ਵੀ ਕਹੀ ਗਈ ਹੈਗੀ ਆ। ਡੀਐਸਪੀ ਫਿਲੌਰ ਵੱਲੋਂ ਅੱਜ ਜਿਹੜੀ ਜਦੋਂ ਸਾ- ਸਾਰੀ ਜਾਣਕਾਰੀ ਸਾਂਝੀ ਕੀਤੀ ਗਈ ਹੈਗੀ ਆ, ਤਾਂ ਜਦੋਂ ਇਹ ਸਵਾਲ ਪੁੱਛਿਆ ਜਾਂਦਾ ਹੈ ਕਿ ਇੱਕ ਜਿਹੜਾ ਉਹਨਾਂ ਨੂੰ SHO ਸਾਹਿਬ ਨੂੰ ਧਮਕੀ ਜਿਹੜੀ ਦਿੱਤੀ ਗਈ ਹੈ ਫੋਨ ਦੇ ਉੱਪਰ, ਉਹਦੇ ਤੇ ਪੁਲਿਸ ਵੱਲੋਂ ਕੀ ਕਾਰਵਾਈ ਜਾਂ ਜਾਂਚ ਕੀਤੀ ਜਾ ਰਹੀ ਹੈ, ਤਾਂ ਉਹਨਾਂ ਨੇ ਦੱਸਿਆ ਕਿ ਇਹ ਜਿਹੜੀਆਂ ਅ, ਚੀਜ਼ਾਂ ਹੈਗੀਆਂ ਇਹ ਜਾਂਚ ਦਾ ਵਿਸ਼ਾ ਹੈ, ਕਿਉਂਕਿ ਇਹ ਸਾਈਬਰ ਕ- ਜਿਹੜਾ ਹੈਗਾ ਆ ਵਿਭਾਗ ਹੈਗਾ ਉਹ ਜਿਹੜਾ ਫੋਨ ਕਾਲ ਆਈ ਹੈ ਜਾਂ ਡਿਟੇਲ ਹੈਗੀ ਆ ਉਹਨੂੰ ਚੰਗੀ ਤਰ੍ਹਾਂ ਜਾਂਚ ਕਰਕੇ ਜਿਹੜੀ ਆ ਜੇਕਰ ਅਜਿਹੀ ਗੱਲ ਆਉਂਦੀ ਹੈ ਤਾਂ ਫਿਰ ਉਹਦੇ ਤੇ ਜਿਹੜੀ ਕਾਰਵਾਈ ਕੀਤੀ ਜਾਂਦੀ ਆ ਅ, ਕੀਤੀ ਜਾਵੇਗੀ। ਉਹਦੇ ਨਾਲ ਨਾਲ ਜਿਹੜਾ ਅ, ਜਿਹੜਾ ਦੂਸਰਾ ਅ, ਪੱਖ ਸੀਗਾ, ਅ, ਇਹ ਵੀ ਦੋਸ਼ ਜਿਹੜੇ ਆ SHO ਸਾਹਿਬ ਵੱਲੋਂ ਲਗਾਏ ਗਏ ਸਨ ਕਿ ਉਹਨਾਂ ਕੋਲੋਂ ਅ, ਜਿਹੜੇ ਆ ਪੈਸੇ ਮੰਗੇ ਗਏ ਸਨ, ਤੇ ਉਹਦੀ ਵੀ ਉਹ ਇਹੋ ਜਿਹੇ ਡੀਐਸਪੀ ਸਾਹਿਬ ਦੇ ਦੱਸਣ ਦੇ ਮੁਤਾਬਕ ਜਿਹੜੀ ਇਹ ਜਾਂਚ ਕੀਤੀ ਜਿਹੜੀ ਆ ਉਹ ਜਾ ਰਹੀ ਹੈਗੀ। ਤੇ ਉਹਨਾਂ ਨੇ ਇਹ ਵੀ ਕਿਹਾ ਕਿ ਇਹਦੇ ਬਾਰੇ ਉਹਨਾਂ ਨੂੰ ਹਜੇ ਤੱਕ ਜਿਹੜੀ ਆ ਪੁਲਿਸ ਵਿਭਾਗ ਨੂੰ ਕੋਈ ਲਿਖਤੀ ਜਿਹੜੀ ਆ ਕੰਪਲੇਂਟ ਵਗੈਰਾ ਉਹ ਨਹੀਂ ਦਿੱਤੀ ਗਈ ਹੈਗੀ। ਸੋ ਕਾਫੀ ਅ, ਦਿਨਾਂ ਤੋਂ ਇਹ ਜਿਹੜੀ ਆ ਖਬਰ ਹੈਗੀ ਆ ਅ, ਲਗਭਗ ਪੂ- ਪੰਜਾਬ ਦੇ ਵਿੱਚ ਹੀ ਤੇ ਅ, ਲਗਭਗ ਪੂਰੇ ਪੰਜਾਬ ਦੇ ਵਿੱਚ ਹੀ ਇਹ ਜਿਹੜੀ ਖਬਰ ਆ ਅ, ਪੂਰੀ ਤਰ੍ਹਾਂ ਦੇ ਨਾਲ ਇੱਕ ਤਰ੍ਹਾਂ ਦੀ ਛਾਈ ਹੋ ਗਈ ਹੈ ਤੇ ਕਾਫੀ ਲੋਕਾਂ ਦੀਆਂ ਨਜ਼ਰਾਂ ਸੀਗੀਆਂ ਇਸ ਖਬਰ ਦੇ ਉੱਪਰ। ਤੇ ਮਹਿਲਾ ਪੰਜਾਬ ਮਹਿਲਾ ਕਮਿਸ਼ਨ ਦੇ ਕੋਲ ਵੀ ਇਹ ਜਿਹੜੀ ਆ ਖਬਰ ਜਿਹੜੀ ਆ ਉਹਨਾਂ ਦੇ ਵੀ ਵਿਚਾਰ ਅਧੀਨ ਹੈਗੀ ਆ, ਤੇ ਪੁਲਿਸ ਵੱਲੋਂ ਇਹਦੇ ਉੱਪਰ ਜਿਹੜਾ ਅੱਜ ਪਰਚਾ ਦਰਜ ਕਰਕੇ ਜਿਹੜਾ ਹੈਗਾ ਆ ਤੇ ਇਹਦਾ ਪੱਖ ਜਿਹੜਾ ਪੁਲਿਸ ਦਾ ਉਹ ਵੀਡੀਓ ਦੇ ਸਾਹਮਣੇ ਜਿਹੜਾ ਰੱਖਿਆ ਗਿਆ ਹੈਗਾ ਆ। ਤੇ ਦੂਸਰੇ ਪਾਸੇ ਜਿਹੜਾ ਲੋਕ ਇਨਸਾਫ ਮੰਚ ਵੱਲੋਂ ਅੱਜ ਭਰਾਤਰੀ ਜਥੇਬੰਦੀਆਂ ਦੇ ਇਕੱਠ ਕਰਕੇ ਤੇ ਉਹ ਜਿਹੜੇ ਪੀੜਤ ਪਰਿਵਾਰ ਆ, ਜਿਨ੍ਹਾਂ ਨੇ ਜਿਨ੍ਹਾਂ ਨੇ SHO ਦੇ ਉੱਪਰ ਦੋਸ਼ ਲਗਾਏ ਸਨ, ਉਹਨਾਂ ਦਾ ਪੂਰਾ ਸਾਥ ਦੇਣ ਤੇ ਇਹ ਜਿਹੜਾ ਪੂਰਾ ਮਾਮਲਾ ਹੈ ਉਹ ਕਾਰਵਾਈ ਵਿੱਚ ਉਹਨਾਂ ਦਾ ਸਾਥ ਦੇਣ ਦਾ ਪਰਿਵਾਰਾਂ ਦਾ ਜਿਹੜਾ ਆ ਉਹਨਾਂ ਨੇ ਐਲਾਨ ਕੀਤਾ ਆ। ਤੇ ਨਾਲ ਨਾਲ ਜਿਹੜਾ ਆ ਉਸ SHO ਜਿਹੜਾ ਹੈਗਾ ਉਹਨੂੰ ਜਲਦੀ ਤੋਂ ਜਲਦੀ ਜਿਹੜਾ ਗ੍ਰਿਫਤਾਰ ਕਰਕੇ ਜਿਹੜਾ ਪੁਲਿਸ ਦੀ ਜਿਹੜੀ ਕਾਰਵਾਈ ਆਰੰਭ ਕਰਨ ਦੀ ਮੰਗ ਇਹ ਵੀ ਜਿਹੜੀ ਆ ਉਹਨਾਂ ਵੱਲੋਂ ਕੀਤੀ ਗਈ ਹੈਗੀ ਆ। ਸੋ ਆਓ ਦੇਖਦੇ ਹਾਂ ਡੀਐਸਪੀ ਸਾਹਿਬ ਫਿਲੌਰ ਵੱਲੋਂ ਕੀ ਕਿਹਾ ਗਿਆ ਇਸ ਮਾਮਲੇ ਵਿੱਚ, ਤੇ ਉਹਦੇ ਨਾਲ ਨਾਲ ਜਿਹੜੀ ਲੋਕ ਇਨਸਾਫ ਮੰਚ ਵੱਲੋਂ ਅੱਜ ਵੱਖ-ਵੱਖ ਭਰਾਤਰੀ ਜਥੇਬੰਦੀਆਂ ਦੇ ਨਾਲ ਇਕੱਠ ਕਰਕੇ ਕਿਹੜੀਆਂ ਮੰਗਾਂ ਕੀਤੀਆਂ ਗਈਆਂ, ਉਹ ਵੀ ਆਪਾਂ ਤੁਹਾਡੇ ਨਾਲ ਸਾਂਝੀਆਂ ਕਰਨ ਜਾ ਰਹੇ ਹਾਂ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਸੋਸ਼ਲ ਮੀਡੀਆ ਤੇ SHO ਫਿਲੌਰ ਐਸਆਈ ਭੂਸ਼ਣ ਕੁਮਾਰ ਦੇ ਸੰਬੰਧ ਵਿੱਚ ਨਾ ਇੱਕ ਵੀਡੀਓ ਆਡੀਓ ਵਾਇਰਲ ਹੋ ਰਹੀਆਂ ਸਨ ਪਿਛਲੇ ਹਫ਼ਤਾ ਦਸ ਦਿਨ ਤੋਂ। ਉਸ ਸੰਬੰਧ ਵਿੱਚ ਸਾਡੇ ਮਾਨਯੋਗ ਐਸਐਸਪੀ ਸਾਹਿਬ ਦਿਹਾਤੀ ਸ਼੍ਰੀ ਹਰਵਿੰਦਰ ਸਿੰਘ ਵਿਰਕ ਜੀ ਦੇ ਹੁਕਮਾਂ ਅਨੁਸਾਰ ਜਿਹੜੀਆਂ ਇਹ ਵੀਡੀਓ ਵਾਇਰਲ ਹੋਈਆਂ, ਉਸ ਉੱਪਰ ਐਫ ਆਈ ਆਰ ਨੰਬਰ ਤਿੰਨ ਸੌ ਚੌਂਤੀ ਜਿਹੜੀ ਆ ਉਹ ਥਾਣਾ ਫਿਲੌਰ ਵਿਖੇ ਦਰਜ ਕੀਤੀ ਗਈ ਹੈਗੀ ਆ। ਇਹਦੇ ਵਿੱਚ ਅਸੀਂ ਜਿਹੜੀਆਂ ਧਾਰਾਵਾਂ ਲਾਈਆਂ ਗਈਆਂ ਨੇ, ਉਹ ਬੀ ਐਨ ਐਸ ਦੀਆਂ ਧਾਰਾਵਾਂ ਪਝੱਤਰ ਪਚੱਤਰ ਕਾਲਮ ਇੱਕ ਲਾਈ ਗਈ ਹੈਗੀ ਆ, ਸਤਾਹਠ I T act ਲਾਇਆ ਗਿਆ ਹੈਗਾ ਤੇ ਪੁਲਿਸ ਰੂਲ ਦੇ ਵਿੱਚ ਜਿਹੜਾ ਕੋਈ ਵੀ ਵਿਅਕਤੀ ਆਪਣੇ ਅਹੁਦੇ ਦੀ ਦੁਰਵਰਤੋਂ ਕਰਕੇ ਲੇਡੀਜ਼ ਨਾਲ ਕੋਈ ਅਸ਼ਲੀਲ ਗੱਲਾਂ ਕਰਦਾ, ਉਹ ਵੀ ਅਸੀਂ ਇਸ ਵਿੱਚ ਜਿਹੜਾ ਅਸੀਂ ਇਹ ਫਰਦਰ ਅਸੀਂ ਐਫ ਆਈ ਆਰ ਦਰਜ ਕਰ ਲਈ ਗਈ ਹੈਗੀ ਆ। ਇਹਦੇ ਤੇ ਜੋ ਵੀ ਇਹਦਾ ਅੱਗੇ ਫਰਦਰ ਇਨਵੈਸਟੀਗੇਸ਼ਨ ਦੇ ਵਿੱਚ ਜੇਕਰ ਪ੍ਰੂਫ ਸਾਹਮਣੇ ਆਉਂਦੇ ਨੇ, ਇਹਦੇ ਵਿੱਚ ਦੋ ਲੇਡੀਜ਼ ਜਿਹੜੀਆਂ ਸੀ ਉਹਨਾਂ ਦੀਆਂ ਉਹਨਾਂ ਨਾਲ ਜਿਹੜੀ ਵੀਡੀਓ ਵਾਇਰਲ ਹੋਈ ਆ, ਇੱਕ ਔਰਤ ਜਿਹੜੀ ਹੈਗੀ ਆ ਚੁੰਨੀ ਦੇਵੀ, ਜਿਹੜੀ ਕਿ ਗੜੇ ਪਿੰਡ ਨੂੰ ਬਿਲੋਂਗ ਕਰਦੀ ਹੈਗੀ ਆ, ਇੱਕ ਸਿਮਰਜੀਤ ਸਿੰਮੀ ਹੈਗੀ ਆ ਜਿਹੜੀ ਕਿ ਮਠੱਡਾ ਖੁਰਦ ਨੂੰ ਬਿਲੋਂਗ ਕਰਦੀ ਆ, ਉਹਨਾਂ ਦੀਆਂ ਹੈਗੀਆਂ। ਉਹਨਾਂ ਵੱਲੋਂ ਹੀ ਇਹ ਐਫ ਆਈ ਆਰ ਦੇ ਵਿੱਚ ਜਿਹੜੇ ਫੈਕਟਸ ਲਿਆ ਕੇ ਤੇ ਐਫ ਆਈ ਆਰ ਦਰਜ ਕੀਤੀ ਗਈ ਹੈ। ਇਹਦੇ ਬਾਰੇ ਤਫਤੀਸ਼ ਕਰਨ ਤੋਂ ਬਾਅਦ ਜੋ ਕਾਰਵਾਈ ਬਣਦੀ ਹੋਈ SHO ਦੇ ਬਰਖਲਾਫ ਸਖਤੀ ਨਾਲ ਕੀਤੀ ਜਾਵੇਗੀ।
ਸਰ, ਇੱਕ ਚੀਜ਼ ਦੱਸਿਓ, ਜਿਹੜਾ SHO ਨੂੰ ਪਾਕਿਸਤਾਨ ਤੋਂ ਫੋਨ ਆ ਰਹੇ ਆ, ਉਹ ਮੈਟਰ ਨੂੰ ਸਰ ਤੁਸੀਂ ਕਿੱਦਾਂ ਲੈ ਰਹੇ ਹੋ?
ਜਿਹੜੇ ਉਹਨਾਂ ਉਹਨਾਂ ਨੇ ਸਾਨੂੰ ਦੱਸਿਆ, ਹਜੇ ਜ਼ਬਾਨੀ ਕੋਈ ਰਿਟਨ ਸ਼ਿਕਾਇਤ ਨਹੀਂ ਕੀਤੀ। ਤਿੰਨ ਦੋ ਤਿੰਨ ਵਾਰੀ ਕਾਲ ਜਿਹੜੀ ਆਈ ਹੈ ਇੰਟਰਨੈਸ਼ਨਲ ਲੈਵਲ ਤੋਂ, ਸੱਜਦ ਭੱਟੀ ਜਿਹੜਾ ਕਿ ਟੈਰਰਿਸਟ ਹੈਗਾ, ਪਾਕਿਸਤਾਨ ਬੇਸਡ ਹੈਗਾ, ਇਹ ਇੰਟਰਨੈਸ਼ਨਲ ਲੈਵਲ ਦਾ ਅੱਤਵਾਦੀ ਹੈਗਾ। ਇਸ ਸੰਬੰਧੀ ਅਸੀਂ ਜਿਹੜਾ ਉਹ ਸਾਈਬਰ ਸੈੱਲ ਨਾਲ ਤੇ ਸਾਡਾ ਟੈਕਨੀਕਲ ਸੈੱਲ ਨਾਲ ਜਿਹੜਾ ਉਹਨੂੰ ਜਿਹੜੀਆਂ ਕਾਲਸ ਆਈਆਂ ਨੇ ਉਹਨਾਂ ਨੂੰ ਕਲੀਅਰ ਕਰਨ ਤੋਂ ਬਾਅਦ ਕਾਰਵਾਈ ਕੀਤੀ ਜਾਵੇਗੀ। ਉਹ ਐਫ ਆਈ ਆਰ ਵੀ ਦਰਜ ਕੀਤੀ ਜਾਵੇਗੀ, ਉਹਦੇ 'ਚ ਕੋਈ ਦੋ ਰਾਇ ਨਹੀਂ ਹੈਗੀਆਂ।
ਇੱਕ ਸਰ, SHO ਭੂਸ਼ਣ ਕੁਮਾਰ ਨੇ ਇੱਕ ਵੀਡੀਓ ਜਾਰੀ ਕਰਕੇ ਕਿਹਾ ਵੀ ਮੈਂ ਬਲੈਕਮੇਲ ਦਾ ਸ਼ਿਕਾਰ ਹੋ ਰਿਹਾ, ਮੈਨੂੰ ਇਹ ਮੁੱਦਾ ਏਡਾ ਨਹੀਂ ਸੀ ਹੈਗਾ, ਮੈਨੂੰ ਬਲੈਕਮੇਲ ਕਰਨ ਲਈ ਇਹ ਮੁੱਦੇ ਨੂੰ ਭਖਾਇਆ ਗਿਆ ਜੀ।
ਜੇਕਰ ਕੋਈ ਲਿਖਤੀ ਸ਼ਿਕਾਇਤ ਕਰਨਗੇ ਸਬ ਇੰਸਪੈਕਟਰ ਸਾਬਕਾ SHO ਭੂਸ਼ਣ ਕੁਮਾਰ ਵੀ ਉਹਨੂੰ ਕੋਈ ਬਲੈਕਮੇਲ ਕੀਤਾ ਗਿਆ, ਉਹਦੀ ਤਹਿਕੀਕਾਤ ਕਰਕੇ ਉਹਦੇ ਬਰਖਲਾਫ ਜੋ ਵੀ ਕਾਨੂੰਨੀ ਕਾਰਵਾਈ ਉਹ ਕੀਤੀ ਜਾਵੇ।
ਜਿਹੜਾ ਧਮਕੀ ਆ ਰਹੀ, ਉਹਦੇ ਵਿੱਚ ਦੋ ਵਿਅਕਤੀਆਂ ਦੇ ਨਾਂ ਲੈ ਰਹੇ ਹੋ, ਅਹ, ਕੀ ਕੀ ਕਰ?
ਜਿਹੜੇ ਦੋ ਵਿਅਕਤੀ ਲੋਕਲ ਹੈਗੇ ਨੇ, ਉਹਨਾਂ ਦਾ ਨਾਂ ਲਿਆ ਜਾ ਰਿਹਾ ਹੈਗਾ। ਉਸ ਸੰਬੰਧ ਵਿੱਚ ਮੈਂ ਤੁਹਾਨੂੰ ਆਲਰੇਡੀ ਦੱਸ ਚੁੱਕਾ ਵੀ ਸਾਈਬਰ ਸੈੱਲ ਸਾਡਾ ਬਣਿਆ ਹੋਇਆ ਹੈ। ਟੈਕਨੀਕਲ ਸੈੱਲ ਤੋਂ ਹੈਲਪਲਾਈਨ ਤੋਂ ਬਾਅਦ ਇਨਕੁਆਇਰ ਕਰਨ ਤੋਂ ਬਾਅਦ ਮੈਟਰ ਉਸ ਉਸ ਤੇ ਜਿਹੜੀ ਆ ਬਣਦੀ ਕਾਨੂੰਨੀ ਕਾਰਵਾਈ ਕੀਤੀ ਜਾਵੇਗੀ।
ਆ ਉਹਦੇ ਵਿੱਚ ਵੱਖ-ਵੱਖ ਜਥੇਬੰਦੀਆਂ ਦੇ ਆਗੂ ਆਏ ਆ, ਉਹਨਾਂ ਨੇ ਚੇਤਾਵਨੀ ਦਿੱਤੀ ਆ ਵੀ ਜਿਹੜਾ SHO ਆ, ਉੱਥੇ F I F I R ਤਾਂ ਦਰਜ ਹੋ ਗਈ ਆ, ਪਰ ਉਹਦੇ ਵਿੱਚ ਜਿਹੜੀਆਂ ਧਾਰਾਵਾਂ ਆ ਉਹ ਜਿਹੜੀਆਂ ਲੱਗਣੀਆਂ ਚਾਹੀਦੀਆਂ ਸੀ ਉਹ ਨਹੀਂ ਲੱਗੀਆਂ। ਉਹ ਅਸੀਂ ਮੰਗ ਕਰਦੇ ਆ ਐਸਐਸਪੀ ਸਾਹਿਬ ਤੋਂ, ਇੱਥੇ ਦੇ ਡਿਪਟੀ ਸਾਹਿਬ ਤੋਂ ਵੀ ਉਹ ਜਿਹੜੀਆਂ ਧਾਰਾਵਾਂ ਦੇ ਵਿੱਚ ਜਲਦੀ ਤੋਂ ਜਲਦੀ ਵਾਧਾ ਕੀਤਾ ਜਾਵੇ ਤੇ ਨਾਲ ਨਾਲ ਉਹਨੂੰ ਜਲਦੀ ਤੋਂ ਜਲਦੀ ਗ੍ਰਿਫਤਾਰ ਕੀਤਾ ਜਾਵੇ, ਨਹੀਂ ਤਾਂ ਆਉਣ ਵਾਲੇ ਸਮੇਂ ਦੇ ਵਿੱਚ ਮੀਟਿੰਗ ਸੱਦ ਕੇ ਜਥੇਬੰਦੀਆਂ ਦੀ ਉਹ ਵੱਡਾ ਐਲਾਨ ਕੀਤਾ ਜਾਊਗਾ, ਜਿਹਦਾ ਜ਼ਿੰਮੇਵਾਰ ਇੱਥੇ ਦਾ ਪ੍ਰਸ਼ਾਸਨ ਹੋਊਗਾ, ਇੱਥੇ ਦਾ ਜ਼ਿਲ੍ਹਾ ਪ੍ਰਸ਼ਾਸਨ ਹੋਊਗਾ। ਇਸ ਕਰਕੇ ਆ ਜਿਹੜੀ ਮੀਟਿੰਗ ਕੀਤੀ ਆ, ਗ੍ਰਿਫ ਅਸੀਂ ਮੰਗ ਕਰਦੇ ਸੀ ਵੀ ਇਹ ਤੇ ਐਫ ਆਈ ਆਰ ਦਰਜ ਕੀਤੀ ਜਾਵੇ, ਮੀਟਿੰਗ ਇਸ ਕਰਕੇ ਸੱਦੀ ਸੀ। ਗ੍ਰਿਫਤਾਰੀ ਤਾਂ ਬਾਅਦ ਦੀ, ਹੁਣ ਮੀਟਿੰਗ ਜਿਹੜੀ ਅਸੀਂ ਵੱਖ ਹੋਰ ਜਥੇਬੰਦੀਆਂ ਨਾਲ ਲੈ ਕੇ ਜਿਹੜੀ ਮੀਟਿੰਗ ਆ ਉਹ ਕਰਾਂਗੇ। ਇਸ ਕਰਕੇ ਇਹਨਾਂ ਨੂੰ ਬੇਨਤੀ ਕਰਦੇ ਆ ਵੀ ਜਿਹੜੀਆਂ ਧਾਰਾਵਾਂ ਉਹਦੇ ਵਿੱਚ ਵਾਧਾ ਕੀਤਾ ਜਾਵੇ ਤੇ ਉਹਨੂੰ ਜਲਦੀ ਤੋਂ ਜਲਦੀ ਫੜ ਕੇ ਗ੍ਰਿਫਤਾਰ ਕੀਤਾ ਜਾਵੇ। ਜਿਹੜੀ ਉਹਦੀ ਜਾਂਚ ਆ ਉਹ ਪੁਲਿਸ ਤੋਂ ਨਾ ਕਰਾਈ ਜਾਵੇ, ਕੋਈ ਜਾਂਚ ਐਸਐਸਪੀ ਕਰੇ ਜਾਂ ਕੋਈ ਡੀਐਸਪੀ ਕਰੇ। ਉਹਦੀ ਜਾਂਚ ਜਿਹੜੀ ਆ, ਜਿਹਦਾ ਸਾਥੀ ਨੇ ਦੱਸਿਆ ਮੈਜਿਸਟ੍ਰੇਟ ਉਹ ਕਰੇ, ਵੀ ਕੋਈ ਜਿਹੜਾ ਜੱਜ ਆ ਉਹ ਕਰੇ। ਤੇ ਇਸ ਕਰਕੇ ਅਸੀਂ ਇਹ ਵੀ ਮੰਗ ਕਰਦੇ ਆ ਆ ਬੇਨਤੀ ਕਰਦੇ ਆ ਵੀ ਆਉਣ ਵਾਲੇ ਸਮੇਂ ਦੇ ਵਿੱਚ ਜਿਹੜੀਆਂ ਜਥੇਬੰਦੀਆਂ ਆ ਉਹਨਾਂ ਨੂੰ ਵੀ ਬੇਨਤੀ ਕਰਦੇ ਆ ਵੀ ਤਕੜੇ ਹੋ ਕੇ ਇਸ ਪ੍ਰਸ਼ਾਸਨ ਦੇ ਖਿਲਾਫ ਸਾਨੂੰ ਲੜਨਾ ਪੈਣਾ ਤੇ ਲੜੇ ਤੋਂ ਬਿਨਾਂ ਤੁਹਾਡਾ ਕੋਈ ਗੁਜ਼ਾਰਾ ਨਹੀਂ ਹੋਣਾ। ਧੰਨਵਾਦ ਜੀ। ਜੈ ਜਨਤਾ, ਜੈ ਸੰਘਰਸ਼, ਜੈ ਲਵ।